ਹਾਂ।
ਹੂੰ।
ਤੇ ਕੌਵਾਂਗਾ ਪਹਿਲਾਂ ਜਾਂਦੀਆਂ ਨੂੰ ਚਾਹ ਪਾਣੀ ਕਰਕੇ ਦਿੰਦੀਆਂ, ਰੋਟੀ ਪਕਾਉਂਦੀਆਂ, ਫਿਰ ਆਉਂਦੀਆਂ ਦੀਆਂ ਗਠੜੀ ਫੜਦੀਆਂ, ਗਠੜੀ 'ਚ ਬੰਨੇ ਹੁੰਦੇ ਤੇ ਫਿਰ ਹਾਂ ਕਹਿ ਦਿੰਦੀਆਂ, ਆਪਦੀ
ਹੂੰ।
ਹਾਂ।
ਚੁੰਨੀ ਨਾ ਹੁੰਦੀ ਵਿੱਚ।
ਚੁ- ਚੁੰਨੀ।
ਹਾਂ ਵੀ ਲੈ ਤੂੰ ਤੁਹਾਡੀ ਚੁੰਨੀ ਹੈ।
ਹਾਂ।
ਤੇ ਇਹਨਾਂ ਦੇ ਦੋ ਸਾਲ ਨਾ ਭਾਈ ਇਹ ਤਾਂ ਕੇਰਾ ਕੋਕਾ ਕੋਲਾ ਤੇ ਪੀਲਾ ਲਿਆ ਤੇ ਕੇਰਾ ਉਹ ਬੋਸ਼ਕੀ ਜੀ ਚੱਲੀ ਸੀ ਪਲਸਟਰ ਜਿਹੜੀ, ਇੱਕੋ ਹੀ ਥਾਨ ਚੱਕ ਲਿਆ ਕਰਨ ਸਾਰੇ ਜਵਾਕਾਂ ਦੇ।
ਹਾਂ, ਇੱਕੋ ਹੀ ਨਹੀਂ ਉਹ ਜਾ ਵੱਡੀ ਰਬੜ ਰਬੜ ਜਿਵੇਂ ਆਹ ਲਿਫਾਫਾ ਹੁੰਦਾ ਨਾ ਪਾਉਂਦੇ ਹੁਣ ਤੂੜੀ ਤੇ,
ਹਾਂ,
ਲਿਫਾਫਾ।
ਹਾਂ।
ਉਹੋ ਜਿਹਾ ਸੀ ਉਹ।
ਤੇ ਹੋਰ
ਹੂੰ।
ਹਾਂ।
ਉਹ ਬੋਸ਼ਕੀ ਜੀ ਇਹ ਬੇਅੰਤ ਵਰਗਿਆਂ ਦੇ ਵੀ ਸੀ।
ਤੇ ਭਾਈ ਮੈਂ
ਹੂੰ।
ਹੂੰ ਹੂੰ ਹਾਂ,
ਆਖਿਆ ਰੰਗ ਬਦਲ ਦਿੰਦੇ ਹੋ, ਕੱਪੜਾ ਉਹੀ ਚੱਕ ਲਿਆ, ਉਹ ਬਸ ਆੜ੍ਹਤੀ ਉਹੀ ਫੜਾ ਦਿੰਦੇ, ਇੱਕ ਦੁਕਾਨ ਤੇ ਜਾਣਾ ਹੁੰਦਾ।
ਫੜਾ ਦਿੰਦੇ ਹਾਂ ਇੱਕ ਥਾਂ ਹੀ। ਹਾਂ
ਹੂੰ।
ਮਸਾਂ ਮਗਰੋਂ ਲਾਹੇ ਤਿੰਨ ਚਾਰ ਸਾਲਾਂ ਚ
ਹੂੰ।
ਹਾਂ ਚਲਾ
ਬੁੱਗੜ ਬੁੱਗੜ ਬੁੱਗੜ।
ਅਸੀਂ ਉਹ ਸੂਟ।
ਬੋਕਰ ਵਧੀਆ।
ਵਧੀਆ ਵਧੀਆ।
ਹਾਂ, ਬੋਕਰ ਠੀਕ ਹੈ, ਬੋਕਰ ਠੀਕ ਹੈ।
ਉਹ ਜ਼ਿਆਦਾ।
ਠੀਕ ਹੈ।
ਬੋਕਰ ਦਾ ਨਾ ਤਾਂ ਕਹਿੰਦੀ ਸੀ ਗਾਲ ਨਾ ਮਾਰਿਆ ਸੀ ਲੱਫੜ ਮੇਰੇ ਤੇ ਨਾ ਆਪਾਂ ਲਈ ਸੀ।
ਹੈ। ਹੈ, ਹੂੰ। ਠੀਕ ਹੈ।
ਕਿਉਂ ਜਦੋਂ ਦਸ ਵਜੇ ਨਾਲ ਪੈਣਾ, ਗਿਆਰਾਂ ਵਜੇ ਤੇ ਨਾ ਹੀ ਉਹ ਤੋਂ ਪਹਿਲਾਂ ਉੱਠ ਖੜਨਾ ਹੈ।
ਹੈ, ਹੂੰ। ਹੂੰ। ਹੂੰ।
ਫਿਰ ਤੋੜ ਤੋੜ ਰੱਖਣੀਆਂ ਛਟੀਆਂ, ਵੀ ਜੇ ਛਟੀਆਂ ਦਾ
ਆਹੋ
ਠੀਕ ਹੈ।
ਆਹੋ,
ਖੜਕਾ ਕਰ ਲਿਆ ਨਾ ਫਿਰ ਨਾ ਉੱਠ ਕੇ ਉੱਠ ਜਾਣਾ।
ਹੈ।
ਅਸੀਂ ਵੀ ਤੋੜ ਕੇ ਰੱਖਦੀਆਂ।
ਤਿੰਨ ਕੋਹ ਤੇ ਆ ਖੇਤ, ਫਿਰ ਦਵਾ ਦਵ
ਹਾਂ,
ਠੀਕ।
ਤੋਂ ਪਕਾਈ ਜਾਣੀਆਂ ਰੋਟੀਆਂ, ਦਵਾ ਦਵ ਪਕਾਈ ਜਾਣੀਆਂ। ਵੇ ਬੁੱਕਣ ਵੀ ਚਾਰ ਕੁ ਘੱਟ, ਵੇ ਬੁੱਕਣ ਪੰਜ ਕੁ ਘੱਟ, ਜੇ ਤਾਂ ਵਗ ਜਾਂਦੀਆਂ ਫਿਰ ਤਾਂ ਵਿਆਹ ਜਿੰਨਾ ਚਾ ਚੜ ਜਾਂਦਾ ਵੀ ਅੱਜ ਪਾਣੀ ਭਰ ਲਾਂਗਾ, ਟੂਟੀ ਆਊਗੀ।
ਹੈ। ਹੂੰ। ਹੈ। ਹਾਂ, ਹੂੰ।
ਤੇ ਨਹੀਂ ਭਰਾਵਾ ਉੱਥੇ ਜਾਣਾ ਪੈਂਦਾ।
ਹੈ।
ਆਪ ਜਾਣਾ ਪੈਂਦਾ। ਮੈਂ ਤਾਂ
ਠੀਕ।
ਐਡਾ ਐਡਾ ਫਿਰ ਹੁੰਦਾ ਰੇਤਾ, ਖੁੱਭ ਗਈਆਂ ਨਿਕਲ ਆਈਆਂ ਵਿੱਚੋਂ, ਖੁੱਭ ਗਈਆਂ ਨਿਕਲ ਆਈਆਂ, ਕਿਤੇ ਜਾ ਕੇ ਉੱਥੇ ਡਿੱਗਦੀਆਂ ਤੇ
ਆਪ ਆਈ ਕਰਦੀ ਨੇਰੇ ਉੱਠ ਕੇ ਪਕਾ ਦਿੰਦੀ।
ਹੂੰ।
ਨਿੰਗਾਂ ਦੇ ਕੁੱਤੇ ਨਾ ਤਾਂ ਵੱਢਦੇ ਤੇ ਨਾ ਛੱਡਦੇ। ਉੱਥੋਂ ਮਗਰ ਪੈ ਜਾਂਦੇ ਜਾ ਵੱਡੇ ਤੇ ਵੇਖ ਆਪਾਂ ਨੂੰ ਸੜਕ ਲੰਘਾ ਕੇ ਜਾਂਦੇ,
ਗਾ
ਹਾਂ।
ਭੌਂਕਦੇ ਹੀ ਤੁਰੇ ਆਉਂਦੇ ਮਗਰ, ਭੌਂਕਦੇ ਹੀ ਤੁਰੇ ਆਉਂਦੇ।
ਰਹਿੰਦਾ ਖੁੰਦਾ ਮਲਬਣਾ ਹੋ ਜਿਹੀਆਂ ਸੀ ਡਾਲੀਆਂ, ਜਦੋਂ ਡਰਾਉਣ ਵਿੱਚ ਦੀ ਪੰਡਾ ਚੱਕ ਲੰਘਦੀਆਂ ਨਾ, ਮੰਗਰ
ਹਾਂ ਹਾਂ ਹਾਂ,
ਹੂੰ।
ਛਿੰਦੋਰੀ ਕਹਿੰਦੀ ਆ ਗਏ
ਆ ਗਿਆ।
ਓ।
ਆ ਗਏ
ਹਾਂ
ਓ।
ਖਾੜਕੂ, ਆ ਗਏ ਚੋਰ, ਆ ਗਏ ਖਾੜਕੂ, ਮੁੱਦੀਆਂ ਸੁੱਟੀ
ਹਾਂ ਹਾਂ ਹਾਂ, ਆ ਗਏ ਸੋ।
ਹੂੰ।
ਜਾਂਦੀਆਂ ਅਗਲਿਆਂ ਨੂੰ।
ਹੂੰ।
ਬਾਹਲੀਆਂ ਭੈੜੀਆਂ ਸੀਗੀਆਂ ਕੁੜੀਆਂ ਵੀ।
ਹਾਂ, ਸੱਚੀ ਗੱਲ ਨਹੀਂ ਭੈਣੇ। ਹੇ ਮਹਾਰਾਜ ਸੱਚੇ ਪਾਤਸ਼ਾਹ, ਇਹਨਾਂ ਨੂੰ ਸੁੱਖ ਦੇਈ ਤੇ ਪਰ ਸਾਡਾ ਤਾਂ ਨਰਕ ਹੀ ਸੀ,
ਹੂੰ। ਹੂੰ।
ਹਾਂ,
ਨਰਕ ਹੀ ਸੀ, ਕੋਈ ਬਾਤ ਨਹੀਂ।
ਹੂੰ, ਨੱਕਲ।
ਬਾਹਲਾ ਕੁਛ ਹੁੰਦਾ।
ਹਾਂ,
ਸਾਰੀਆਂ ਹੀ ਕਹਿ ਦਿੰਦੀਆਂ ਨਰਕ ਹੀ ਭੋਗਿਆ ਹਨਾ ਅਸੀਂ ਤਾਂ।
ਨਰਕ ਹੀ। ਤੇ ਫੇਰ ਆਹ ਜਦੋਂ ਤੇਰੇ ਵਰਗੀ ਆਉਂਦੀ ਬੁੜੀ ਨੇ ਐ ਕੱਢ ਕੇ ਇੱਕ ਰੁਪਈਆ ਤੇ ਦੇ ਆਉਣਾ ਤੇ ਮੇਰੇ ਵਰਗੀ ਨਾ ਵੇਖ ਆਉਂਦੀ।
ਹੂੰ। ਹੂੰ। ਹੂੰ।
ਹੁਣ ਤੂੰ ਐਡੇ ਜਵਾਕ ਨੂੰ ਲਿਜਾ ਕੇ ਵਿਖਾ, ਆਖਣਗੇ ਜੇ ਤਾਂ
ਹੈ।
ਅੱਡ ਸਗਨ।
ਸਲਾਮੀ ਦੇਂਗਾ
ਹਾਂ,
ਹਾਂ।
ਹੂੰ।
ਫੇਰ ਫੋਟੋ ਲਵਾਉਂਗਾ, ਫੇਰ ਜਾਊਂਗਾ, ਨਹੀਂ ਜਾ ਵੜੋ।
ਹਾਂ।
ਹਾਂ।
ਬਸ।
ਹਾਂ, ਤੇ ਮੇਰੇ ਵਰਗੀਆਂ ਬਸ ਐਂ ਐਂ ਜਾ ਵੜਦੀਆਂ ਨਾ।
ਆਏ ਤੁਰੀਆਂ ਫਿਰਦੀਆਂ।
ਇੱਕ ਰੁਪਈਏ ਤੋਂ ਦਸ ਫੇਰ ਉੱਥੇ
ਹਾਂ, ਮਸਾਂ ਹੁੰਦੀ ਉਹ ਵੀ ਗੱਲ,
ਹੈ।
ਨਾ
ਹੂੰ।
ਚਾਅ ਚੜ੍ਹਦਾ ਵੀ ਲੈ ਕੇ
ਉੱਥੇ ਕਿਹੜਾ ਕੋਈ
ਚਾਰ।
ਜਾਣਗੇ ਕਿ ਨਾ।
ਖਾਣ ਨੂੰ ਦਿੰਦੇ, ਉਹ ਵੀ ਖਾਣ
ਹੂੰ।
ਹਾਂ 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 ਹਾਂ
ਦਿੰਦੀਆਂ। ਸਾਡੀ ਬੇਬੇ ਲੈ ਗਈ ਮੈਨੂੰ ਹੋਰ ਜੰਗ ਦਲਾਲ ਕੇ, ਉਹਨਾਂ ਦੀ ਕੁੜੀ ਦਾ ਵਿਆਹ, ਸਾਡੇ ਨਰਮਾ ਚੁਗਦੀਆਂ ਹੁੰਦੀਆਂ।
ਹੂੰ।
ਹਾਂ
ਤੇ ਉਹਨਾਂ ਨੇ ਭਾਈ ਚੰਗੀ ਚੰਗੀ ਚੀਜ਼ ਰੱਖੀ ਸਾਰੀ,
ਹੂੰ।
ਰੱਖੀ ਹਾਂ ਵੀ ਹਾਂ ਜੱਟੀਆਂ ਆਈਆਂ ਹਾਂ।
ਵੀ ਗੁਲਾਬ ਜਾਮਣਾ, ਬਰਫੀ, ਉਦੋਂ ਮਸਾਂ ਹੀ ਮਿਲਦੀਆਂ ਸੀ ਇਹੋ ਜਿਹੀਆਂ ਚੀਜ਼ਾਂ।
ਹਾਂ, ਆਪਾਂ ਨੀ ਖਾਣੀ ਇਹਨਾਂ ਦੇ ਘਰ ਦੀ।
ਪਲੇਟ ਭਰ ਕੇ ਫੜਾਤੀ ਮੈਨੂੰ ਤੇ ਪਲੇਟ ਬੇਬੇ ਨੂੰ।
ਹਾਂ, ਹੂੰ,
ਬੇ ਕਹਿੰਦੀ ਅਸੀਂ ਚਾਹ ਪਾਣੀ ਤਾਂ ਨਹੀਂ ਪੀਣਾ,
ਹੂੰ।
ਹੋਰ ਹਾਂ ਹਾਂ ਹਾਂ
ਵੀ ਮਜ਼੍ਹਬੀਆਂ ਨੇ ਮੈਂ ਨਹੀਂ ਪੀਂਦੀ, ਤੇ ਠਾ ਲਿਆਈ।
ਹੂੰ।
ਉਵੇਂ ਹੀ ਮੈਨੂੰ ਠਾ ਲਈ।
ਹਾਂ
ਮੇਰਾ ਤਾਂ ਜੀ ਕਰੇ ਵਿੱਚ ਜੀ, ਤੇ ਮੈਂ ਬੇਬੇ ਨੂੰ ਰਾਹ ਚ ਆ ਕੇ ਆਖਿਆ, ਮੈਂ ਕਿਹਾ ਇੱਦੋਂ ਮੁੜ ਕੇ ਮੈਨੂੰ ਨਾ ਫਿਰ ਨਾਲ ਲਿਆਈ ਹੈਂ,
ਹਾਂ ਹਾਂ ਲੈ, ਹਾਂ ਹਾਂ,
ਹੂੰ।
ਤੂੰ ਆਪ ਨਹੀਂ ਖਾਣਾ ਸੀ ਕੁਛ, ਮੈਨੂੰ ਤਾਂ ਪੀ ਲੈਣ ਦਿੰਦੀ
ਨਾ ਨਾ
ਹੂੰ।
ਚਾਹ।
ਨਾ ਨਾ ਪੀਣ ਨਹੀਂ ਦਿੰਦੀਆਂ।
ਹਾਂ,
ਹੂੰ।
ਪੀਣ ਨਾ ਦਿੰਦੀਆਂ, ਕੋਈ ਨਾ ਬਹਿਣ ਦਿੰਦੀਆਂ।
ਹੂੰ।
ਹੋਰ
ਜੇ ਬੁੱਕਰ ਵਰਗਾ ਕਿਤੇ ਭੁੱਲਿਆ ਬਾਟੀ ਤੇ ਫਿਰ ਐਂ ਠੋਡਾ ਨਾ ਮਾਰੀ ਜਾਂਦੀਆਂ, ਮਾਰੀ ਜਾਂਦੀਆਂ, ਤੇ ਉਹਨੂੰ ਵਿਚਾਰੀ ਨੂੰ ਚੁੱਲ੍ਹੇ 'ਚ ਸੁੱਟ ਦਿੰਦੀਆਂ।
ਹਾਂ, ਐਂ ਕਰ
ਉੱਤੇ ਅੱਗ ਮੱਚੀ ਜਾਂਦੀ, ਵਿੱਚ ਬਾਟੀ ਮੱਚੀ ਜਾਂਦੀ, ਫਿਰ ਆਪਦੇ ਜਣੇ ਮਜਬੂਰੀਆਂ ਨੂੰ ਕੱਢ ਦਿੰਦੀਆਂ।
ਤੇ ਹੋਰ ਅੱਗ ਸਿੱਟਦੇ।
ਤੇ ਹੁਣ ਮੈਂ ਆਪ ਤਾਂ ਬੈਠੇ ਇੱਥੇ, ਹੋਰ ਰਸੋਈ 'ਚ ਅਗਲੀਆਂ।
ਹੂੰ।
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 ਆਹੋ।
ਵਾਹ ਭੈਣੇ, ਕੋਈ ਵਾਹ ਨਹੀਂ ਸੀ ਇੱਥੇ ਤਾਂ, ਪਤਾ ਨਹੀਂ ਕੀ ਗੁਰੂ ਨੇ ਬੋਲ ਕਰੇ ਸੀਗੇ ਤੇ ਪਰ ਹੁਣ ਸੁੱਖ
ਹੂੰ। ਸਿੱਖ।
ਇਹਦਾ ਫਾਸਲਾ ਹੀ ਉਦੋਂ ਹੋਣ ਲੱਗੇ ਜਦੋਂ ਆਹ ਸੇਵਾ ਲੱਗ ਗਈ, ਗੁਰਦੁਆਰਾ ਇਹ ਨੀਵਾਂ ਸੀ।
ਹਾਂ ਲੱਗ ਗਏ। ਹਾਂ ਤੇ
ਬਸ।
ਹੂੰ, ਫੇਰ ਲਗਾਤਾਰ ਪਿੰਡ ਤਰੱਕੀ ਚ ਹੋ ਗਿਆ। ਉਦੋਂ ਪਹਿਲਾਂ ਕਿੱਥੇ ਸੀਗਾ ਅਜੇ?
ਹਾਂ ਤੇ ਅ- ਨਹੀਂ ਤੇ ਅੱਗੇ ਮੈਂ ਹੱਸਣ ਲੱਗ ਗਈ ਉਹਨੂੰ ਆਪਣੇ ਨੂੰ ਮੁ- ਮੁੰਡਿਆਂ ਨੂੰ ਕੱਲ।
ਹਾਂ
ਮੈਂ ਕਿਹਾ ਵੀ ਹੋਰ ਮੈਨੂੰ ਬਾਦਲ ਦੀ ਗੱਲ ਨਹੀਂ ਚੰਗੀ ਲੱਗਦੀ, ਆਹ ਸ਼ੁਕਰ ਹੈ ਜਿਹੜੇ ਖਾਣ ਦਾਣ ਕਰੇ ਦਾਣੇ ਆ ਗਏ।
ਹਾਂ ਹਾਂ
ਇੱਥੇ ਭੁੱਲਰੀ ਨਹਿਰ ਸੀ ਬਿੱਲੋ ਨੇੜੇ, ਇਹਨਾਂ ਦੀ ਮੋਟੀ ਮੋਟੀ ਕਣਕ ਹੋਣੀ ਆਪਣੀ ਕਣਕ ਵਰਗੀ।
ਹਾਂ।
ਤੇ ਮੈਂ ਜਾ ਕੇ ਉੱਥੇ ਮੇਰੇ ਚਾਚੇ ਨੂੰ ਕਾਲਜੇ ਨੂੰ ਵੱਟ ਚੜਾ ਦੇਣੀ, ਚਾਚਾ ਆਹ ਬੀ ਸਾਨੂੰ ਕਿਉਂ ਨਹੀਂ ਦਿੰਦੇ? ਤੇ
ਹੂੰ,
ਹੂੰ।
ਬੀ ਜਾਂਦਾ ਨਾ ਰੋਵੇ, ਬੀ ਕੀ ਕਰੇ ਜਦੋਂ ਸਾਡੇ ਕਣਕ ਅ, ਪਾਣੀ ਨਹੀਂ ਸੀ।
ਪਾਣੀ ਨਹੀਂ
ਤੇ ਚੌਲਾਂ ਵਰਗੀ ਕਣਕ ਹੁੰਦੀ ਪੁੱਤ, ਕੀ ਕਿੱਲੇ ਵੀ ਵੀ ਕਰਾਂ ਫਿਰਦੀ ਮਸ਼ੀਨ, ਤੇ ਮਸ਼ੀਨ ਕੀ ਟੀ ਕਿੱਥੋਂ ਕਰੇ ਹੈਂ? ਉਹ ਤਾਂ ਟੀ ਨਾ ਕਰੇ ਕਿ ਤੂੰ ਲੈ ਜਾ ਆਪਦੀ।
<laughs> ਨਾ।
ਉਹਦਾ ਨਾਮ ਬਈ ਮੈਂ ਤਾਂ ਵਢਾਈ ਲਊਂਗਾ ਨਹੀਂ।
ਹੂੰ।
ਉਦੋਂ ਢਾਈ ਦੋ ਸੌ ਢਾਈ ਸੌ ਐ ਹੁੰਦਾ ਸੀ ਕਿੱਲੇ ਦਾ, ਤੇ ਉਹ ਤਾਂ ਭੈਣੇ ਟੀ ਕਰੇ ਨਾ।
ਹੂੰ।
ਤੇ ਜਿਹੜੇ ਹੁਣ ਇੱਕ ਇੱਕ ਕਿੱਲੇ ਚ ਭੈਣੇ ਵਧੀਆ ਸਾਰੇ ਸਾਰੀ ਜਾਂਦੇ, ਐਡੇ ਐਡਾ
ਠੀਕ ਹੈ।
ਵਾਧੂ।
ਝੋਨਾ
ਇਹ ਤਾਂ ਆਹੀ ਸਰਾਫ ਆਪਣੇ ਪਿੰਡ ਨੂੰ ਲੱਗਾ ਸੀਗਾ।
ਠੀਕ।
ਉਦੋਂ ਬਾਅਦ ਤਾਂ ਵੀ ਵਾਧੂ ਫਸਲਾਂ ਹੋਣ ਲੱਗ ਗਿਆ।
ਆ ਵੀ ਹੈਗਾ ਇਹ ਵੀ ਫਸਲ। ਹਾਂ, ਬਹੁਤ।
ਹੂੰ।
ਹੁਣ ਤਾਂ ਇੱਕ ਕਿੱਲੇ ਵਾਲਾ ਨਹੀਂ ਭੁੱਖਾ ਮਰਦਾ
ਹੂੰ।
ਹੁਣ ਤਾਂ ਭੁੱਖਾ ਨਹੀਂ ਮਰਦਾ।
ਨਾ।
ਹੈ।
ਹੂੰ।
ਉਹ ਵੀਹ ਵੀਹ ਕਿੱਲੇ ਆਏ,
ਹੁਣ ਤਾਂ ਆਖੀਦਾ ਵੀ ਜਿਹਦੇ
ਹੂੰ।
ਵੀਹ ਵੀਹ ਕਿੱਲੇ ਆਏ ਭੁੱਖੇ ਮਰਦੇ ਆ।
ਕੋਲੇ ਦੋ ਕਿੱਲੇ ਆ ਉਹ ਮੌਜ ਕਰਦੇ ਆ।
ਬਾਬੇ ਸੀਤਾ ਰਾਮ ਕੇ ਨਾ ਗਿਆਰਾਂ ਕਿੱਲੇ ਸੀ, ਗਿਆਰਾਂ ਕਿੱਲਿਆਂ 'ਚ ਹੁੰਦਾ ਫਸਲ, ਤੇ ਉਹ ਇਹਨਾਂ ਕੋਲ ਸਤਾਈ ਕਿੱਲੇ, ਤੇ ਤਹਾਂ ਜਿਹੜਾ ਸੀਗਾ ਉਹ ਬਾਰ ਬਾਰ ਉੱਡ ਗਈ, ਕਿਤੇ ਛੋਲੇ ਜੇ ਸਿੱਟਤੇ, ਕਿਤੇ
ਹੈ। ਹੂੰ। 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 ਹੂੰ।
ਹੋਰ ਆਏਂ ਹੁੰਦੇ
ਸਰੋਂ ਜੀ ਸਿੱਟਤੀ, ਤੇ
ਹੂੰ।
ਸਭ ਦੇ।
ਐਡਾ ਐਡਾ ਪਖੜਾ ਤੇ ਐਡੀ ਐਡੀ ਪੋਈ, ਬਸ ਉਹ ਖਾ ਜਾਂਦੇ।
ਤੇ ਕਣਕ ਵੀ ਵੀਹ ਮਣ ਪੰਦਰਾਂ ਮਣ
ਹਾਂ, ਤੇ ਪੰਦਰਾਂ
ਹੂੰ।
ਨਿਕਲਦੀ ਸੀ, ਕਿਹੜੀ ਨਿਕਲਣੀ ਸੀ, ਪਾਣੀ ਨਹੀਂ ਲੱਗਦਾ ਸੀ।
ਮਣ ਨਿਕਲਦੀ ਸੀ ਜਦੋਂ ਬਿੱਲੋ ਚੌਲਾਂ ਵਰਗੀ ਸੀ,
ਹਾਂ,
ਹੂੰ।
ਜੇ ਛਾਨਣ ਬਹਿ ਜਾਂਦੇ ਸਾਰੀ ਥੱਲੇ ਡਿੱਗ ਪੈਂਦੀ।
ਬਸ
ਬਰੀਕ ਹੁੰਦੀ ਸੀ।
ਹਾਂ,
ਹੋਰ
ਠੀਕ ਹੈ।
ਤੇ ਉਸੇ ਚ ਸੁੱਖ ਨਾਲ ਟਰਾਲੀਆਂ ਦੀਆਂ ਟਰਾਲੀਆਂ
ਤੇ ਰਹਿੰਦਾ ਖੁੰਦਾ ਉਹ ਸੁੰਡੀ ਜੀ ਚੱਲ ਪਈ,
ਤਾਂ
ਚੱਲ ਪਈ।
ਫੇਰ ਤਾਂ ਜਮਾਂ ਹੀ ਭੁੱਖ ਦੁੱਖ ਨਾ ਮਾਰਤੇ, ਕਿਉਂਕਿ ਬਸ ਕਣਕ ਤੇ ਹੀ ਟਾਈਮ ਲੰਘਦਾ।
ਹਮ, ਲੰਘਦਾ।
ਹੂੰ।
ਪਰ ਆਪਣੇ ਪਾਣੀ ਦਾ ਬੜਾ ਤੋੜਾ ਸੀ ਵੀ ਆਹ ਮੋਟਰਾਂ ਜਿਹੀਆਂ ਚੱਲੀਆਂ
ਠੀਕ।
ਹੁਣ ਧਰ ਧਰ ਘੋਲਦੇ ਆ, ਘੁਲਦੇ ਆ।
ਵੱਡੀਆਂ। ਹਾਂ ਹਾਂ, ਹੁਣ ਤਾਂ ਬਥੇਰਾ ਕੁਛ ਹੈ।
ਤੇ
ਹੂੰ।
ਹਾਂ, ਤੇ ਪਰ ਹਜੇ ਲੋਕਾਂ ਨੂੰ ਕੰਮ ਜ਼ਿਆਦੇ ਹੈ।
ਜਿੱਦਣ ਮੇਰੇ ਭਾਣਜਿਆਂ ਦਾ ਵਿਆਹ ਸੀ ਨਾ, ਸਲਾਮੀ ਵੀ ਮੇਰੀ ਭੈਣ ਨੇ ਲਕੋ ਲਕੋ ਕੇ ਮੈਨੂੰ ਫੜਾਈ, ਤੇ ਲੀੜੇ ਸਾਰੇ ਅੱਜ ਨੇ ਦਵਾ ਦਵੂ ਤੇ ਕੁੜੀਆਂ ਊਂ ਤਾਂ ਕੀ ਦੇਣੀ ਸੀ ਇਹਨਾਂ ਨੇ, ਪਾਲੀਆਂ ਪਲੋਸੀਆਂ ਸੀ।
ਬਣਾਈ ਸੀ। ਹਾਂ ਹਾਂ, ਮਹਾਰਾਜ ਜਾਣੇ ਭੈਣੇ ਕਿਵੇਂ ਹੋਈ ਗੱਲ, ਕਿਵੇਂ ਨਾ ਹੋਈ। ਹਾਂ, ਸੱਚੇ ਪਾਤਸ਼ਾਹ ਹੈਂ। ਉਹ ਸਾਡੀ ਸੀ ਤਾਂ ਪਹਿਲਾਂ ਤਾਂ ਵਿਚਾਰੀ ਪੁੱਤ ਨੂੰ ਤਰਸੀ, ਜੇ ਰੱਬ ਨੇ ਪੁੱਤ ਦੇਤਾ ਤੇ ਹੁਣ ਉਹ ਟੁੱਕਾਂ ਨੂੰ ਤਰਸਦਾ
ਆਹੋ, ਟੁੱਕਾਂ ਨੂੰ।
ਹੂੰ।
ਹੈਂ,
ਹੂੰ।
ਹੂੰ।
ਹੁਣ ਟੁੱਕਾਂ ਨੂੰ ਤਰਸਦਾ ਭੈਣੇ। ਖਿੱਚ ਤੂੰ ਵੱਧ ਕੇ ਲੈ ਜਾਂਦੇ ਸੀ
ਹੂੰ।
ਤੇ ਫੇਰ ਬੱਚੇ ਤੋਂ ਇਹਨਾਂ ਨੇ ਕੀ ਕਰਾਉਣਾ ਸੀ? ਹੁਣ ਭੁੱਖਾ ਮਰੂ
ਹੂੰ।
ਤੇ ਫਿਰ ਆਹ
ਹੈ ਵਿਚਾਰਾ।
ਹਾਂ
ਹੂੰ।
ਤੇ ਆਂਦੇ ਕਿ ਜੀ ਤੋਂ ਲਿਆਂਦਾ ਉਹਨਾਂ ਕੋਲ ਤਾਂ ਵਧੀਆ ਜ਼ਮੀਨ ਜਮੂਨ, ਉਹ ਤਾਂ ਗੁੰਜਾਇਸ਼ ਜਾ ਕੇ।
ਇਹ ਤਾਂ ਹੁੰਦਾ। ਉਹ ਨਾ ਕੋਈ ਤਾਂ ਦੂਜਾ ਨਹੀਂ, ਜਦੋਂ ਅਸੀਂ ਲੈਣ ਗਏ ਨਾ ਉਸ ਜਵਾ- ਉਦੋਂ ਤਿੰਨ ਤਾਂ ਟਰੈਕਟ ਖੜੇ ਤੇ ਚੌਥਾ ਖੜਾ ਆਸ਼ਾ ਹਾਲੇ ਨੀਰਾ ਨੂਰਾ ਤੇ
ਹੂੰ। ਹੂੰ। ਹੂੰ।
ਤੇ ਕਿਹੜੇ ਪਿੰਡ ਦਾ?
ਆਹ ਚੱਕਾਂ ਦਾ।
ਚੱਕ।
ਇਹ ਕੁੜੀ ਤਾਂ ਹੈਗੀ ਐ ਆਪਣੀ ਦੀ ਇੱਥੋਂ ਦੀ ਲੋਹਗੜ੍ਹ ਦੀ, ਤੇ ਵਿਆਹੀ ਸੀ ਚੱਕੀ, ਉਹਦੇ ਬੱਚਾ ਨਹੀਂ ਹੋਇਆ ਸੀ।
ਹੂੰ। ਹੂੰ।
ਅੱਠ ਸੱਤ ਵਰੇ ਤੇ ਬੱਚਾ ਨਾ ਹੋਇਆ ਤੇ ਮੁੜ ਕੇ ਰੱਬ ਦੀ ਕੁਦਰਤ ਨਾਲ ਤੇ ਮੁੰਡਾ ਹੋ ਗਿਆ।
ਹੂੰ। ਹੂੰ।
ਮੁੰਡਾ ਹੋ ਕੇ ਤੇ ਫਿਰ ਜੌੜੇ ਦੱਸਦੇ ਬੱਚੇ।
ਹੂੰ।
ਇਹ ਆਂਦੀ ਵੀ ਜੌੜੇ ਆ ਤੇ ਇੱਕ ਮੈਨੂੰ ਦੇ ਦਿਓ, ਇੱਕ ਤੁਸੀਂ ਰੱਖ ਲਿਓ।
ਮੈਨੂੰ ਦੇ।
ਉਹ ਆਂਦੇ ਕੁੜੀ ਤਾਂ ਅਸੀਂ ਰੱਖ ਲਾਂਗੇ, ਜੇ ਕੁੜੀ ਦੇਤੀ ਰੱਬ ਨੇ, ਕੁੜੀ ਮੁੰਡਾ ਹੋ ਜੂ ਸਾਡੇ, ਅਸੀਂ ਤੈਨੂੰ ਦੇ ਦੇਂਗੇ।
ਹੂੰ। ਹੂੰ। ਹੂੰ।
ਉਹ ਵੀਹਾਂ ਜਣਿਆਂ 'ਚ ਗੱਲ ਹੋ ਗਈ ਬੈਠਿਆਂ 'ਚ।
ਹੂੰ।
ਆਹੋ, ਆਹ ਗੱਲ ਹੀ ਹੋ ਗਈ।
ਹੈਂ, ਉਹਨਾਂ ਨੇ ਵੀ ਭਾਈ ਰੱਬ ਪਛਾਣਿਆ। ਉਹ ਜਦੋਂ ਆਂਦੀ ਵੀਹਾਂ ਜਣਿਆਂ 'ਚ ਗੱਲ ਹੋ ਗਈ ਤੇ ਉਹ ਰੱਬ ਨੇ ਕੁਦਰਤ ਕਰੀ, ਦੋ ਕਾਕੇ ਦੇ ਤੇ ਤਿੰਨ ਹੋ ਗਏ।
ਹੂੰ। ਠੀਕ ਹੈ। ਹੂੰ, ਤਿੰਨ।
ਜਦੋਂ ਦੋ ਕਾਕੇ ਹੋ ਗਏ ਤੇ ਫਿਰ ਉਹਨਾਂ ਨੇ ਉਹ ਆਂਦੇ ਵੀ ਜੇ ਰੱਬ ਨੇ ਕੋਈ ਗੱਲ ਕਰਤੀ ਆਪਾਂ ਨੂੰ ਐ ਰੱਖੂ ਵੀ ਆਪਾਂ ਉਹਨਾਂ ਨੂੰ ਦੇ ਦਿੰਦੇ, ਹੁਣ ਤੂੰ ਦੇ ਦੇ, ਜੀ 'ਚ ਨਾ ਰੱਖ।
ਹਾਂ। ਵਾਹ।
ਫਿਰ ਇੱਕ ਤਾਂ ਇਹਨੂੰ ਦੇਤਾ ਤੇ ਦੋ ਉਹਦੇ ਕੋਲ ਚੱਲ ਉਹ ਠੀਕ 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 ਵਾਹ ਸੋਹਣਾ।
ਹਾਂ, ਆਂਦੇ ਉਹ ਤਾਂ ਤਕੜਾ ਘਰ।
ਹੂੰ।
ਹਾਂ, ਆਏ
ਹੂੰ।
ਆਏ ਸੀ।
ਆਏ ਵਿਚਾਰੇ, ਹਾਂ ਆਈ ਸੀ, ਫੁੱਲ ਵੀ ਚੁਕਾ ਕੇ ਗਈ ਹੈ ਤੇ ਦੂਜਾ ਨੀ ਸੰਸਕਾਰ ਵੀ ਕਰਾ ਕੇ ਗਈ ਆਈ।
ਹੂੰ। ਹੂੰ।
ਬੰਦੇ ਵੀ ਆਏ ਖੇਡਦੇ ਹੋਣਗੇ ਮੁੰਡੇ ਨੇ ਹਨਾ, ਭਰਾ ਏ।
ਹਾਂ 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 ਹਾਂ, ਭਰਾ ਹੈ।
ਹਮ।
ਭਰਾ ਨੇ ਆਂਦਰਾ ਮਿਲਿਆ
ਆ ਜਿਨ੍ਹਾਂ ਨੂੰ ਇਹਨਾਂ ਨੇ ਗੋਦ ਦਿੱਤਾ ਨਾ, ਆਹਾ ਨੋਟੀ ਕਿਆ ਨੇ ਪੈਂਤੀ ਕਿੱਲੇ ਜ਼ਮੀਨ ਹੈ, ਪਰ ਉਹ ਕਹਿੰਦੇ ਅਸੀਂ ਗੱਲ
ਆਂਦਰਾ ਜਿਨ੍ਹਾਂ ਨੂੰ ਭਾਏ ਇੱਥੋਂ ਦੇ ਉਹਨਾਂ ਨੂੰ ਪਤਾ ਲੱਗਦਾ ਇਹ ਕੀ ਤੇ ਫਿਰ ਉਹਦੇ ਕਰਮ ਸੀ।
ਹੂੰ।
ਨਹੀਂ ਕਰਾਉਂਦੇ ਜਮਾ, ਮੁੰਡਾ ਦਿਖਾਇਆ ਨਹੀਂ ਮੁੜ ਕੇ ਉਹਨਾਂ ਨੇ।
ਹਾਂ
ਉਹ ਆ ਜਾਂਦੇ ਮੈਂ ਆਪ ਦੋਨੇ ਜੀ।
ਹਾਂ ਹਾਂ, ਚੱਲ ਭਾਈ ਸ਼ੁਕਰ ਹੈ।
ਹੂੰ, ਸ਼ੁਕਰ।
ਚੱਲ
ਮੈਂ ਇੰਨੀ ਜ਼ਮੀਨ ਵਾਲਾ ਤਾਂ ਕਿਉਂ ਇਹਨਾਂ ਦੇ ਆਉਂਦਾ ਗਾ, ਉਹ ਐਵੇਂ ਹੀ ਉਹਨਾਂ ਨੂੰ ਡਰ ਬਣਿਆ ਪਿਆ।
ਆ ਵੀ ਉਹਦੇ ਕਰਮ ਆਏ ਨੀ ਉਹਦੇ ਕਰਮ।
ਹਾਂ।